ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਰੇਸ਼ਮ ਸਿੰਘ, ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਆਪਣਾ ਜੀ?
98034 41346।
98034
41346।
41346।
ਹਾਂਜੀ
ਜਿਹੜੇ ਆਪਾਂ ਬੈੜ ਦੇਖੀਏ ਨਾ ਜਰਸੀ, ਕਿਹੜਾ ਸੂਆ ਸੂਈ ਹੈ ਇਹ?
ਹਾਂਜੀ। ਇਹ ਬਾਈ ਢਿੱਲੋਂ ਦੂਜਾ ਸੂਆ ਰੀਜਨਲ ਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਚੌਥਾ ਦਿਨ ਅੱਜ।
ਆਪਣੇ ਘਰੇ ਸੂਈ ਹੈ?
ਆਪਣੇ ਘਰੇ ਆ ਤੇ ਜੇਰ ਜੂਰ ਰੋਕਿਆ ਜਾਵਾਂ, ਵੀਡੀਓ ਹੈਗੀ ਜੀ।
ਠੀਕ ਹੈ ਜੀ, ਅਰਜੂ ਰੋਕਿਆ ਜਾਵਾਂ ਹਨਾ।
ਹਾਂਜੀ ਹਾਂਜੀ।
ਕਿੰਨਾ ਦੁੱਧ ਸਟਾਰਟਿੰਗ ਕਰਿਆ ਇਹਨੇ?
ਸਟਾਰਟਿੰਗ ਬਾਈ ਇਹ 15 ਲੀਟਰ ਤੋਂ ਸਟਾਰਟ ਹੋਈ ਆ ਬੋਲਾ।
ਠੀਕ ਹੈ।
ਅੱਜ ਚੌਥਾ ਦਿਨ ਆ, ਕੋਈ ਕੰਡਾ ਚੱਕ ਲਿਆ ਹੋਵੇ ਨਾਲ, ਚਾਹੇ ਡੱਬਾ ਲਿਆ ਹੋਵੇ, 17 ਕਿਲੋ ਨਾਪ ਕੇ ਦੇ ਦਾਂਗੇ।
ਮੰਨ ਕੇ ਚੱਲੀਏ ਵੀ 8 ਲੀਟਰ ਟਾਈਮ ਦੇ ਆਪਾਂ ਬਣਾ ਕੇ ਦੇਵਾਂਗੇ, ਘੱਟ ਨਹੀਂ ਦਿੰਦੇ ਤੂੰ?
ਦੇਵਾਂਗੇ ਹਾਂ ਬਾਈ। ਮੈਂ ਕਹਣਾ ਬਾਈ ਪਾਈਆ ਨਹੀਂ ਘਟਦਾ, ਵਧੂਗਾ।
ਜੇ ਘੱਟ ਗਿਆ ਗੱਡੀ ਦਾ ਤੇਲ ਦੇਵਾਂਗੇ।
ਮੈਂ ਕਹਣਾ ਬਾਈ ਪੂਰਾ ਫੁੱਲ ਖਰਚਾ ਗੱਡੀ ਤੇ ਮੋਟਰਾਂ ਦਾ ਖਰਚਾ ਦੇਵਾਂਗੇ ਤੇਲ ਦਾ।
ਜਾਇਜ਼ ਗੱਲ ਆ, 8 ਲੀਟਰ।
ਵਧੂਗਾ ਬਾਈ, ਘਟਣਾ ਦਾ ਕੋਈ ਉਹ ਹੀ ਨਹੀਂ ਹੈਗਾ।
ਬਾਕੀ ਦਿਨ ਵੀ ਗਰਮੀ ਦੇ ਆ ਹਨਾ।
ਹਾਂ ਹਾਂ।
ਤੇ ਜਿਵੇਂ ਹੁਣੇ ਸਟਾਰਟਿੰਗ ਇੰਨੀ ਸੋਹਣੀ ਕਰੀ ਫਿਰਦੀ ਆ, ਅੰਦਾਜ਼ਾ ਆਪਣਾ ਮਨ ਕੀ ਕਹਿੰਦਾ ਵੀ ਦੁੱਧ ਕਿੰਨਾ ਕੁ ਪਾ ਦੂਗੀ?
ਜੇ ਤਾਂ ਡਾਕਟਰ ਹੁੰਦਾ ਹਨਾ, ਆਪਣਾ ਸਿਆਲ ਹੁੰਦਾ, ਫਿਰ ਤਾਂ ਗੱਲ ਹੋਰ ਸੀ।
ਠੀਕ ਹੈ, ਠੀਕ ਹੈ,
ਹੁਣ ਤੈਨੂੰ ਪਤਾ ਗਰਮੀ ਆ, ਤੇ 18 ਕਿਲੋ ਦੀ ਓਟ ਤੇ ਆਪਾਂ ਨੂੰ ਪਲੂਣ ਦਾ ਉਹਨਾਂ ਨੇ ਦਿੱਤਾ ਸੀ ਕਹਿ ਕੇ, ਐਤਕੀ 20 ਕਿਲੋ ਦੇ ਦੂਗੀ, ਕਿਉਂਕਿ ਹੁਣ 17 ਤਾਂ ਹੁਣ ਚੌਥੇ ਦਿਨ ਹੈਗਾ ਹੀ ਹੈਗਾ ਯਾਰ ਅੱਜ।
ਠੀਕ ਹੈ। ਬਸ ਠੀਕ ਆ। ਮੰਨ ਕੇ ਹੁਣ ਮੰਨ ਕੇ ਚੱਲੀਏ ਅੱਜ ਇਹਦੇ ਥੱਲੇ 70% ਦੁੱਧ ਤਿਆਰ ਆ, 30 ਹੋਣਾ ਚਾਹੀਦਾ, ਮੰਨ ਕੇ ਚੱਲ ਵੀ 30%, ਪਰ 25 ਹੋਰ ਵਧੂ, 5% ਗਰਮੀ 'ਚ ਮਾਰਿਆ ਜਾਊਗਾ, 95% ਮੰਨ ਕੇ ਦੁੱਧ ਦੇਣਾ ਇਹਨੇ ਹਨਾ।
ਹਾਂ ਹਾਂ, ਆਰਾਮ ਨਾਲ ਮਾਰਿਆ ਜਾਊਗਾ।
ਧਾਰਾ ਧੂਰਾ ਓਕੇ ਆ,
ਹਾਂ ਆਰਾਮ। ਚਵਾਈ ਬਹੁਤ ਚੰਗੀ ਆ, ਬਾਕੀ ਠੰਡੀ ਠੁੰਡੀ ਦਾ ਬਾਈ ਅੰਤ ਮੁੱਕੇ ਪਿਆ ਜੀ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ।
ਚਾਹੇ ਬਾਈ ਨਿਆਣਾ ਪਾਲਾ ਨਾ ਪਾਲਾ, ਜਿਵੇਂ ਮਰਜੀ।
ਸੋ ਲੇਵਾ ਦੇਖੋ ਸਾਫ ਸੁਥਰਾ, ਧਾਰਾ ਮਾਰਦੀ ਇਹਦੀਆਂ।
ਨਾੜਾ ਨੂੜਾ ਬਾਈ ਦੇ ਦੋਨੇ ਪਾਸੇ, ਪਰਲੀ ਸਾਈਡ ਦੇਖ ਜਾ ਇਧਰ ਕਰਕੇ।
ਬਸ ਤੂੰ ਧਾਰਾ ਮਾਰ ਦੇ ਫਿਕਰ ਹੈ ਜੀ। ਸੋ ਹਵਾਨਾ ਦੇਖੋ ਅੱਗੇ ਪਿੱਛੇ ਦਾ ਤੇ ਨਾੜਾ ਦੇਖੋ, ਮਾਈ ਗੋਡ, ਪੂਰਾ ਸਾਫ ਸੁਥਰੀਆਂ ਹਨਾ। ਧਾਰਾ ਮਾਰਦੇ ਪ੍ਰਧਾਨ ਇਹਦੀਆਂ ਤੇ।
ਚਵਾਈ ਬਹੁਤ ਚੰਗੀ ਆ ਬਾਈ, ਦੇਖੋ ਲੈ।
ਸੋ ਚੋਣ ਪਸਮਾ ਦੇਖੋ, ਕੋਈ ਆਪਾਂ ਬੱਚਾ ਨਹੀਂ ਲਾਇਆ, ਉਦਾਂ ਹੀ ਬਹਿ ਗਏ ਥੱਲੇ। ਚੋਣ ਦੇਖੋ ਇੱਕ ਨੰਬਰ ਜਮਾ, ਜੇ ਇਹੀ ਬੱਚਾ ਬੁੱਚਾ ਲਾ ਕੇ ਪਸਮਾ ਕੇ ਪਾਉਣੀ ਹੋਵੇ ਕਿਆ ਬਾਤਾਂ। ਸੋ ਧਾਰਾਂ ਦੇਖੋ ਤੇ ਦੁੱਧ ਵੀ ਚਿੱਟਾ ਜਮਾ ਹਨਾ,
ਜਮਾ ਚਿੱਟਾ ਬਾਈ,
ਬੱਚੇ ਬੁੱਚੇ ਦਾ ਕੋਈ ਬਾਹਲਾ ਨਹੀਂ ਕਰਦੀ ਹਨਾ,
ਜਮੀ ਨਹੀਂ ਬਾਈ ਬੱਚੇ ਦਾ। ਲੈ ਚਵਾਈ ਵੀ ਪੂਰੀ ਐਨ ਮੋਗੇ ਬੈਠਾ।
ਚੰਗੀ ਚਵਾਈ ਦੀ ਆ। ਠੀਕ ਹੈ ਜੀ, ਓਕੇ। ਤੇ ਇਹਦੇ ਫਿਰ ਆਪਾਂ ਕਿੰਨੇ ਪੈਸੇ ਲੈਣੇ ਆ?
ਇਹਦਾ ਬਾਈ ਢਿੱਲੋਂ ਜੇ ਤਾਂ ਮੁੱਲ ਕਰਾਉਣਾ ਹਨਾ, ਫਿਰ ਤਾਂ ਹੋ ਜੇ ਜਾਇਜ਼ ਜੀ।
ਠੀਕ ਹੈ,
ਆਪਾਂ ਇੱਕੋ ਹੀ ਗੱਲ ਹਨਾ ਲੈਣ ਦੇਣ ਦੀ ਵਾਲੀ ਕਰੀਏ, 88,000 ਰੁਪਏ।
ਹਾਂ, ਛੋਟ ਸੱਪਾ ਜਿਹਾ ਕਰ ਦਾਂਗੇ।
ਹਾਂ, ਸੂਟ ਸੱਪਾ ਕਰ
ਤੇ ਦੁੱਧ 16 ਲੀਟਰ ਆਪਾਂ ਹੁਣ ਗਰਮੀ ਦੇ ਟਾਈਮ ਮਿਣ ਕੇ ਦੇਵਾਂਗੇ।
ਮਿਣ ਕੇ ਦੇਵਾਂਗੇ ਬਾਈ, 17 ਹੀ ਆ, ਪਰ ਆਪਾਂ ਫੇਰ ਵੀ ਮੰਨ ਕੇ ਚੱਲ 16 ਕੰਡੇ ਲਾ ਕੇ ਦੇ ਦਾਂਗੇ। ਇੱਕ ਤਾਂ ਹੁੰਦਾ ਲੀਟਰਾਂ 'ਚ ਆਪਾਂ ਕਹਿੰਦੇ ਨੇ 800 ਗ੍ਰਾਮ ਦਾ ਲੀਟਰ, 900 ਗ੍ਰਾਮ ਦਾ ਹਨਾ, ਕੰਡਾ ਚੱਕ ਲਿਆ ਵੇ, 8 ਤੋਂ ਬਾਅਦ ਸਵੇਰੇ ਹੋਊ ਤੇ 8 ਤੋਂ ਬਾਅਦ ਹੀ ਸ਼ਾਮ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਆ।
6 ਤੋਂ 6 ਚਵਾਈ ਆ ਆਪਣੀ ਸੁਬਾਹ 6।
ਤੇ 80,000 ਚੋਂ ਛੋਟ ਸਾੜੀ ਕਰਾਂਗੇ। ਐਵੇਂ ਜੇ ਕੋਈ ਕਹਦੇ 65,000 ਚ ਕੰਡਾ ਦੇ ਰੱਖੇ ਫਿਰ
ਹਾਂਜੀ। ਨਾ ਬਾਈ, ਫਿਰ ਫੋਨ ਲਾਉਣ ਦੀ ਐਵੇਂ ਟਾਈਮ ਪਾਸ ਕਰਨ ਦੀ ਕੋਈ ਉਹ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ, ਕੰਡਾ ਆਪਦਾ ਘਰੇ ਰੱਖੀ ਰੱਖੋ, ਵਜਨ ਤੋਂ ਲੈ ਜਾਊਗਾ।
ਹਾਂ,
ਤੋੜ ਫਿਰ ਲਿਆ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਪੂਰੀ ਜਿੰਦ ਜਾਨ ਵਾਲੀ, ਰਾਜੀ ਤੇ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ ਤੇ 15 ਕਿੱਲੋ ਤੋਂ ਬਾਹਰ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ। ਦੋ ਟਾਈਮ ਚੋ ਕੇ ਤਸੱਲੀ ਕਰਕੇ ਪੇਮੈਂਟ ਤੁਸੀਂ ਲਾਉਣੀ ਹੈ।
ਬਸ ਬਸ ਬਸ
ਜੇਕਰ ਵੀਰ ਕਹਿੰਦਾ ਤੇਲ ਘਟਦਾ, ਅੱਗ ਸੌਰੀ ਦੂਰੋਂ ਉਹਨੇ ਦੁੱਧ ਘਟਦਾ ਤਾਂ ਵੀਰ ਤੁਹਾਨੂੰ ਖਰਚਾ ਦਊਗਾ, ਬਿਆਨਾ ਪਾ ਦਿਓ ਆਪਦਾ, ਤਸੱਲੀ ਕਰਕੇ ਦੋ ਟਾਈਮ ਲੈ ਜਾਓ ਜਮਾ।
ਬਸ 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 ਬਸ। ਹਾਂਜੀ ਹਾਂਜੀ।
ਪਰ 80,000 ਦੇ ਵਿੱਚੋਂ ਛੋਟ ਸੱਪਾ ਹੀ ਹੋਊ, ਐਵੇਂ 65 ਲੈ ਲਾ, 70 ਲੈ ਲਾ, ਕੋਈ ਫਾਇਦਾ ਨਹੀਂ। ਅੱਕਾਂ ਦੇ ਵਿੱਚ ਆਪਾਂ ਡਾਂਗਾ ਮਾਰਾਂਗੇ, ਭੱਬੂ ਹੀ ਉੱਡਦੇ ਆ। ਤੇ ਮੰਗਣ ਨੂੰ ਵੀਰ ਇਹਦਾ 90 92 ਵੀ ਮੰਗ ਲੈਂਦਾ, ਪਰ ਦੁੱਧ ਤੁਹਾਨੂੰ ਮਿਣ ਕੇ ਦੇਣਾ।
ਅੱਜ ਬਾਈ ਆਪਾਂ ਮੰਨ ਲਾ 20 ਲੀਟਰ ਵਾਲੀ ਮੈਂ ਲੈਨੇ ਆ, 1.5 ਲੱਖ ਦੀ ਆਊ, ਡੇਢ ਦੀ ਕੋਈ ਦਿੰਦਾ ਨਹੀਂ ਹੈਗਾ।
ਆਹ ਫੋੜਾ ਚੱਕ ਲੈਂਦਾ ਵੀ ਬਾਹਰ ਖੁੱਲਾ ਸਾਡਾ, ਬਾਹਰ ਜਾਓ ਵੀ।
ਤੇ ਇਹਦੀ ਘੱਟੋ ਘੱਟ ਬਾਈ ਆਪਾਂ ਨਾ ਵਾਲਾ ਕਹੀਏ 5 5.5 ਦਾ ਫੈਂਟ ਹੀ ਆਉਂਦੀ ਆ, ਹਨਾ।
ਜਾਇਜ਼ ਗੱਲ ਆ। ਬਾਕੀ ਹੁਣ ਟਾਈਮ ਹੀ ਜਿਵੇਂ ਰਹਿ ਗਿਆ, ਮੈਂ ਬਜਟ ਚੋਂ ਬਾਹਰ ਹੋ ਗਈ ਬੰਦਿਆਂ ਦੇ।
ਹਾਂ, ਬਾਹਰ ਆਊਗੀ। ਬਾਕੀ ਆਹ ਚੀਜ਼ਾਂ ਬਾਈ ਮਿਲਦੀਆਂ ਨਹੀਂ। ਲਓ, ਮੈਂ ਕਹਿੰਦਾ ਚਾਹੇ ਬਾਈ ਨਿਆਣਾ ਨਾ ਪਾ, ਥੋੜੀ ਜਿਹੀ ਕ੍ਰੋਸ ਚ ਹੈਗੀ ਆ, ਜਮਾ ਪਿਓਰ ਤਾਂ ਨਹੀਂ ਹੈਗੀ ਜਰਸੀ, ਕ੍ਰੋਸ ਦੇ ਵਿੱਚ ਹੈਗੀ ਆ, ਪਰ ਬਾਈ ਠੰਡੀ ਦਾ ਕੋਈ ਅੰਤ ਨਹੀਂ।
ਠੰਡੀ ਹੈ ਹਨਾ? ਹਾਂ, ਹੈਗੀ ਆ। 15% ਕ੍ਰਾਸ ਹੈਗਾ ਵਿੱਚ ਇਹਦੇ।
ਹੈਗਾ ਹੈਗਾ ਬਾਈ।
ਜਾਇਜ਼ ਗੱਲ ਆ। ਨੰਬਰ ਬੋਲ ਦੀ ਦੁਬਾਰੇ ਆਪਣਾ।
98034 41346,
98034।
41346।
ਜੇ ਇਹ ਪਿਓਰ ਹੁੰਦੀ ਤਾਂ ਜਾਣੀ ਜਮਾ ਲੱਖ ਦੇ ਨੇੜੇ ਸੀਗੀ।
ਹਾਂ, ਫਿਰ ਤਾਂ ਬਾਈ ਜਾਣੀ ਸੀ। ਹਜੇ ਤਾਂ ਬਾਈ ਟਾਈਮ ਦੇਖੋ, ਇੱਕ ਹੁੰਦਾ ਆਪਾਂ ਵੀਡੀਓ ਦੇ ਕਰਕੇ ਆਪਾਂ ਪਹਿਲਾਂ ਚੋ ਦਿੰਦੇ ਜਾਂ ਕਰਦੇ ਆ, ਜਮਾ ਟਾਈਮ ਤੇ ਬਾਈ ਸਵੇਰੇ 5 ਵਜੇ ਚਵਾਈ ਹੋਈ ਵੀ ਆ, ਘੰਟਾ ਪਹਿਲਾਂ, ਠੀਕ ਆ।
ਜਾਇਜ਼ ਗੱਲ ਆ।
ਤੇ ਸ਼ਾਮ ਤੱਕ ਤਾਂ ਇਹਦਾ ਕੋਈ ਲੇਵਾ ਅੰਤ ਹੀ ਹੈ ਨਹੀਂ। ਜੇ ਮੇਰੇ ਕੋਲ ਵੀਡੀਓ ਹੈਗੀ ਆ ਜਿੱਦੇ ਸੂਈ ਹੋਈ ਦੀ, ਬਹੁਤ ਭੈੜਾ ਲੇਵਾ ਬਣਾਉਂਦੀ ਆ।
ਠੀਕ ਹੈ, ਠੀਕ ਹੈ। ਸੋ ਖਾਸ ਪੱਤੀ ਬਰਨਾਲਾ ਸ਼ਹਿਰ ਦੇ ਨਾਲ ਹੀ ਪੈ ਗਿਆ। ਕਿਸੇ ਵੀਰ ਦੇ ਜਰਸੀ ਬੈੜ ਪਸੰਦ ਹੋਵੇ, ਚੋ ਕੇ ਤਸੱਲੀ ਕਰਕੇ ਚੀਜ਼ ਮਿਲਣੀ ਹੈ, ਪੈਸੇ ਤੁਸੀਂ ਲਾਉਣੇ ਆ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਬਿਆਨਾ ਪਾਓ, ਅਗਲਾ ਫੇਰ ਚਵਾਓ। ਤੇ ਐਵੇਂ ਆਪਾਂ ਕਹੀਏ 500 1000 ਪਾ ਕੇ ਨਹੀਂ ਚਵਾਈ ਜਾਣੀ ਹਨਾ।
ਹਾਂ ਬਾਈ।
ਬਿਆਨਾ ਘੱਟੋ ਘੱਟ 5000 ਪਾਉਣਾ ਪਊਗਾ ਉਹਦਾ। ਜੇ ਇੱਥੇ ਆ ਕੇ ਦੁੱਧ ਘਟਦਾ ਤਾਂ ਬਿਆਨਾ ਬਾਈ ਮੋੜੂਗਾ।
ਬਾਈ 5 ਦਾ 10 ਦੇਵਾਂਗੇ ਯਾਰ, ਇਹ ਵੀ ਗੱਲ ਹੈ।
ਬਸ ਠੀਕ ਆ, ਆਪਾਂ ਬਿਆਨਾ ਉਹਨਾਂ ਮੋੜਦਾ।
ਹਾਂ, ਕਹਿਣਾ ਹਾਂ, ਐ ਨਹੀਂ ਹੈਗਾ ਇਹ ਜੀ ਗੱਲ ਵੀ ਆਪਾਂ ਭਕਾਈ ਕਰਾਉਣ ਵਾਲੀ ਗੱਲ ਹੀ ਨਹੀਂ ਕਰੀ ਬਾਈ।
ਜੈ ਗੱਲ ਆ। ਵੀਡੀਓ ਦੇਖਣ ਲਈ ਸਭ ਦਾ ਤਹਿ।